500 ਬਣ ਜਾਣਾ ਨਹੀਂ ਆ ਇਹਨੇ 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 ਖੋਲੀ ਦੁਕਾਨ ਕਿੱਥੇ
ਜੀ
ਕੀ ਹਾਲ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਬਾਤ
ਸਤਿ ਸ਼੍ਰੀ ਅਕਾਲ ਵੀਰ ਜੀ ਦੂਰੋਂ ਬੜੀ ਆਏ ਭੱਜ ਭੱਜ ਕੇ ਬੜੀ ਦੂਰੋਂ ਉਧਰੋਂ ਭੱਜ ਗਏ
ਅਸੀਂ ਭੱਜੇ ਆਏ ਤੁਹਾਡੇ ਨੂੰ ਮਿਲਦੀ
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹੋ ਜੋ ਸਾਈਡ ਤੇ ਕੋਈ ਨਹੀਂ ਕੋਈ ਨਹੀਂ ਸਾਈਡ ਲੰਗਰ ਪਾਣੀ ਛਕਿਆ ਜੇ?
ਹਾਂਜੀ ਹਾਂਜੀ
ਵੈਰੀ ਗੁੱਡ। ਹੋ ਠੀਕ ਜੇ?
ਹਾਂਜੀ।
ਅਸੀਂ ਪੁੱਛ ਕੇ ਤੇ ਚਾਹ ਤੇ ਭੱਜੇ ਆਏ ਪੈਲੇ ਪੈਲੇ
ਦੋ ਤਿੰਨ ਟੀਮਾਂ ਨੂੰ।
ਵੈਰੀ ਅੱਛਾ।
ਬਾਏ ਬਾਏ ਜਿਹੜੀ ਪੁੱਛ ਕਹਿੰਦੇ ਆ ਉਧਰ ਗੱਡੀ ਲੱਗੀ ਸੀ ਭੱਜੇ ਆਏ।
ਬਟ ਦੂਸਰੇ ਭੱਜੇ ਵਾਲੇ ਦੀ ਉਹ ਉਧਰ ਭੱਜੇ ਉਹਨੇ।
ਅੱਛਾ, ਉਹਨਾਂ ਨੂੰ ਮਿਲ ਕੇ ਆਏ ਸਾਰਿਆਂ ਪਲੇਅਰਾਂ ਨੂੰ?
ਹਾਂਜੀ
ਵੈਰੀ ਗੁੱਡ, ਵੈਰੀ ਗੁੱਡ। ਪੜ੍ਹਦੇ ਹੁੰਦੇ ਸਕੂਲ ਜਾਂਦੇ ਜੇ?
ਹਾਂਜੀ ਅਸੀਂ ਵੀ
ਹਾਂਜੀ
ਵੈਰੀ
ਖੇਡਣਾ, ਉਹਨੇ ਕੈਨਸਲ ਕਰਤੀ ਸੀ।
ਕਿਉਂ
ਅਸੀਂ ਖੇਡਣੀ ਸਾਡੇ ਸਤਾਨ ਨੇ ਕੈਂਸਲ ਕਰਤੇ ਕਹਿੰਦੇ ਨਹੀਂ ਨਿੱਕੇ ਦੇ ਕਹਿੰਦੇ ਨਹੀਂ ਖਿਡੌਣੀ।
ਕਿਹੜੀ ਗੱਲੋਂ ਨਹੀਂ ਖੜਾਉਣੀ ਹੁਣ ਕਹਿੰਦੇ ਨਿੱਕਿਆਂ ਤੋਂ ਵੱਡੇ ਹੋਵਾਂਗੇ।
ਪਤਾ ਨਹੀਂ ਪਰ ਆਇਆ ਨਹੀਂ ਕਾਤੋਂ
ਜੀ ਤਾਜੀ
ਹੂੰ
ਅਸੀਂ ਪੁੱਛਿਆ ਉਸਤਾਦ ਸਾਡਾ ਮੰਨ ਗਿਆ ਪਰ ਕੈਂਸਲ ਕਰਤੀ।
ਕੈਨਸਲ ਕਰਤੀ ਉਹਨਾਂ ਨੇ ਕੱਲ ਅਗਲੇ ਮੇਲੇ ਤੇ ਖੇਡ ਲਾਂਗੇ।
ਚਲੋ ਕੋਈ ਨਹੀਂ ਕੋਈ ਨਹੀਂ, ਕੋਈ ਨਹੀਂ। ਕੋਈ ਨਹੀਂ। ਕੀ ਖਾਣਾ ਫਿਰ?
ਕੱਖ ਨੀ
ਹੂੰ
ਕੋਈ ਨਹੀਂ ਕੋਈ ਨਹੀਂ ਤੁਹਾਨੂੰ ਮਿਲ ਗਿਆ ਢਿੱਡ ਰੱਜ ਗਿਆ।
ਗਿਆ ਆ ਬੱਲੇ ਜਟਾ ਬੱਲੇ ਜਟਾ, ਬੱਲੇ ਜਟਾ। ਇੰਨੇ ਹੀ ਫੈਨ ਜੇ, ਇੰਨੇ ਹੀ ਨਿੱਕੇ ਨਿੱਕੇ ਫੈਨ ਐ, ਮੁੱਤੀਆਂ ਨਿੱਕੀਆਂ ਨਿੱਕੀਆਂ। ਸਕੂਲ ਜਾਂਦੇ ਜੇ?
ਹਾਂਜੀ।
ਪੜ੍ਹਦੇ ਵੀ ਜੇ?
ਹਾਂਜੀ ਹਾਂਜੀ ਹਾਂਜੀ।
ਵੈਰੀ ਕੋਈ ਗਾਣਾ ਗੁਣਾ ਸੁਣਾ ਦਿਓ, ਕੋਈ ਸ਼ਬਦ ਸ਼ੁਬਦ ਸੁਣਾ ਦਿਓ ਅੱਜ।
ਹਾਂ ਨਾ ਹਾਂ ਕਿੱਥੇ ਕਿੱਥੇ
ਅੱਜ ਪੂਰ ਅੱਜ ਗੁਰੂ ਨਾਨਕ ਦੇਵ ਜੀ ਦਾ ਅੱਜ ਕੀ ਹੈ?
ਜਨਮ ਦਿਨ।
ਵੈਰੀ ਗੁੱਡ, ਵੈਰੀ ਗੁੱਡ। ਸੁਣਾਓ ਫਿਰ ਗੁਰੂ ਨਾਨਕ ਦੇਵ ਜੀ ਦਾ ਕੋਈ ਸ਼ਬਦ। ਦਾਦੇ ਨਹੀਂ ਜੇ ਮੈਂ ਕੀ ਕਹਿੰਦਾ?
ਬੀਤੀ ਬੀਤੀ ਕਿੱਥੇ ਆ?
ਗੁਰੂ ਨਾਨਕ ਦੇਵ ਜੀ ਦਾ ਸੁਣਾਓ ਸ਼ਬਦ।
ਬੀਤੀ
ਚੱਲ ਮੀਤੀ ਮੀਤੀ ਸੁਣਾ ਫਿਰ।
ਨਾ ਮੀਤੀ ਗੁਆ
ਸੁਣਾ ਦੇ ਸੁਣਾ ਦੇ ਮਿੱਟੀ ਸੁਣਾ ਦੇ ਮਿੱਟੀ ਸੁਣਾ ਦੇ ਜਿਹੜਾ ਸਕੂਲੇ ਸੁਣਾਉਂਦਾ
ਸੁਣਾ ਦੇ ਯਾਰ ਮੀਤੀ ਨਾ ਮੀਤੀ।
ਜਿਹੜਾ ਸਕੂਲੇ ਸੁਣਾਉਂਦਾ ਹੁੰਦਾ।
ਪਾੜੋ ਦੀ ਚੂੜ
ਹੋਈ ਤਨ ਹੋਏ ਅੰਬਰ ਸਭੇ ਦੁੱਖ ਮੁੱਕੇ ਸੱਚੇ ਪਾਤਸ਼ਾਹ ਜੀ।
ਉੱਚੀ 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 ਹਾਂ ਹੱਥ ਜੋੜੋ ਸਾਰੇ ਜਣੇ।
ਹੱਥ ਦੇ ਹਾਂ ਮੱਥਾ ਟੇਕਦੇ ਹਾਂ।
ਵਾਹਿਗੁਰੂ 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 ਵਾਹਿਗੁਰੂ
ਤੁਸੀਂ ਆਨ ਫਤਿਹ ਸੱਚੇ ਪਾਤਸ਼ਾਹ ਜੀ ਹੇਠਾਂ ਚਾਨਣ ਦਾ ਦਰਿਆ ਹੋਵੇ।
ਵਾਹਿਗੁਰੂ ਪਾਤਸ਼ਾਹ ਜੀਓ ਆ ਵਾਹਿਗੁਰੂ
ਤੂੰ ਮੇਰੇ ਦਾ ਵਸੇ ਮੇਘ ਬਾਬਾ ਯਾਰ ਨਾਨਕ ਪਾਰ ਨਾਨਕ ਸਭ ਦਾ ਏਕ ਓੰਕਾਰ ਨਾਨਕ ਆਰ ਨਾਨਕ ਪਾਰ ਨਾਨਕ ਸਭ ਦਾ ਏਕ ਓੰਕਾਰ ਨਾਨਕ।
ਨਾਨਕ ਨਾਨਕ ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਿਹਾਲ।
ਵੀਰੇ ਇੱਕ ਮੈਂ ਵੀਰੇ ਇੱਕ ਮੈਂ।